ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ ਤੇ ਇੱਕ ਵਾਰ ਫਿਰ ਤੋਂ ਰੂਬਰੂ ਹੋਇਆ ਤੁਹਾਡੇ ਨਾਲ ਪ੍ਰੋਗਰਾਮ ਐਡੀਟੋਰੀਅਲ ਟਾਕ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਸ ਦੇ ਬਾਰੇ ਜਾਣਨਾ ਕਿਤੇ ਨਾ ਕਿਤੇ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਔਰ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਰਜੇਸ਼ ਸਰ। ਸੋ ਬਹੁਤ ਬਹੁਤ ਸਵਾਗਤ ਕਰ ਲੈਂਦੇ ਹਾਂ ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
Thank you, ਸਤਿ ਸ਼੍ਰੀ ਅਕਾਲ।
ਜੀ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰ ਲੈਂਦੇ ਹਾਂ ਲੁਧਿਆਣਾ ਜਿਮਨੀ ਚੋਣਾਂ ਦੀ। ਸੋ LdhWest ਦੇ ਵਿੱਚ ਜਿਹੜੀਆਂ ਜਿਮਨੀ ਚੋਣਾਂ ਹੋਣੀਆਂ ਨੇ 19 ਜੂਨ ਨੂੰ, ਸੋ ਪੂਰੇ ਪੰਜਾਬ ਦੀ ਨਿਗਾਹ ਜਿਹੜੀ ਉੱਥੇ ਟਿਕੀ ਹੋਈ ਹੈ। ਸੋ ਸਾਬਕਾ ਕੇਂਦਰੀ ਮੰਤਰੀ ਬਲਵੰਤ ਸਿੰਘ ਰਾਮੂਵਾਲੀਆ ਵੀ ਪਹੁੰਚੇ ਨੇ, ਵੱਡਾ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ। ਸੋ ਇਸ ਵੇਲੇ ਲੁਧਿਆਣਾ ਜਿਮਨੀ ਚੋਣਾਂ ਦਾ ਮਾਹੌਲ ਕੀ ਬਣਿਆ ਹੋਇਆ, ਸੋ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਉਸ ਦੇ ਬਾਰੇ ਦੱਸੋ।
ਹਾਂਜੀ, ਇਹ ਤੁਹਾਡਾ ਐਨਾਲਿਸਿਸ ਬਿਲਕੁਲ ਠੀਕ ਹੈਗਾ। ਜਿਹੜਾ ਲੁਧਿਆਣਾ ਪੱਛਮੀ ਇਲਾਕਾ ਹੈਗਾ, ਜਿਹਦੇ 'ਚ ਮੰਨਿਆ ਜਾਂਦਾ ਕਿ ਵੱਡੇ ਵੱਡੇ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਇੰਸਟੀਚਿਊਟ ਹੈਗੇ, ਜਿੱਦਾਂ PAU ਹੋ ਗਿਆ, ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਹੋ ਗਿਆ, ਇਹ ਕੋਈ ਪੇਂਡੂ ਹਲਕਾ ਨਹੀਂ ਮੰਨਿਆ ਜਾਂਦਾ, ਪਛੜਿਆ ਹਲਕਿਆਂ ਚੋਂ ਨਹੀਂ ਮੰਨਿਆ ਜਾਂਦਾ।
ਜੀ ਜੀ ਹੂੰ ਜੀ।
ਤਾਂ ਇਹਦੇ ਵਿੱਚ ਸਾਰੇ ਸੂਬੇ ਦੀ ਚਾਰੋਂ ਪਾਰਟੀਆਂ ਦਾ ਵੱਡਾ ਜਿਹੜਾ ਸਟੇਕ ਲੱਗਾ। ਈਵਨ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਆਪਣਾ ਕੈਂਡੀਡੇਟ ਖੜਾ ਕਰਤਾ, ਕਿਸੇ ਨਵਨੀਤ ਕੁਮਾਰ ਨੂੰ ਇੱਥੇ ਖੜਾ ਕੀਤਾ ਹੈ ਸਿਮਰਨਜੀਤ ਸਿੰਘ ਪਾਰਟੀ ਨੇ।
ਹੂੰ ਹੂੰ ਹੂੰ
ਔਰ ਵੱਡੀ ਗਿਣਤੀ ਦੇ ਵਿੱਚ ਰੋਜ਼ ਹੀ ਕੁਛ ਨਾ ਕੁਛ ਗਹਿਮਾ ਗਹਿਮੀ ਚੱਲਦੀ ਆ ਰਹੀ ਹੈਗੀ ਹੈ। ਜਿਸ ਦਿਨ ਦੇ ਇਲੈਕਸ਼ਨ ਅਨਾਉਂਸ ਹੋਏ ਆ, ਕੋਈ ਨਾ ਕੋਈ ਨਵਾਂ ਇੰਟਰਸਟਿੰਗ ਜਾਂ ਆਈ ਰੇਜ਼ਿੰਗ ਟੌਪਿਕ ਸਾਹਮਣੇ ਆ ਜਾਂਦਾ।
ਹੂੰ ਜੀ ਜੀ ਜੀ
ਜੇ ਪਹਿਲਾਂ SSP ਜਿਹੜਾ ਵਿਜੀਲੈਂਸ ਸੀ, ਉਹਨੂੰ ਸਸਪੈਂਡ ਕੀਤਾ ਇਹਨਾਂ ਨੇ, ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੇ। ਫਿਰ ਉਸ ਤੋਂ ਬਾਅਦ ਕੱਲ ਇੱਕ ਜਿਹੜੇ ਜਨਰਲ ਘਰੇਲੂ ਲੋਕ ਆ, ਉਹਨਾਂ ਨੇ ਮੰਗਾਰਤਾ ਕਿ ਤੁਸੀਂ ਐਂ ਕਰੋ, ਸਾਰੀਆਂ ਚਾਰਾਂ ਪਾਰਟੀਆਂ ਨੂੰ ਨਾ ਪਹਿਲਾਂ ਸਾਡੇ ਇੱਥੇ ਘਰ 'ਚ ਆਓ ਤੇ 8-8 ਘੰਟੇ ਦੇ ਜਿਹੜੇ ਕੱਟ ਲੱਗਦੇ, ਇੱਕ ਦਿਨ ਸਾਡੇ ਘਰ ਰਹਿ ਕੇ ਵੇਖੋ, ਫਿਰ ਅਸੀਂ ਆਪਣੀ ਸਾਰੀਆਂ ਵੋਟਾਂ ਤੁਹਾਨੂੰ ਪਾ ਦਿਆਂਗੇ, ਸਰ ਰਾਤ ਹੀ ਕੱਟ ਲਓ ਤੁਸੀਂ।
ਹੂੰ ਹੂੰ ਜੀ ਹੂੰ ਹੂੰ ਹੂੰ
ਉਹਨਾਂ ਦਾ ਰੋਸਾ ਇਹ ਸੀਗਾ ਕਿ 8-8 ਘੰਟੇ ਦੇ ਕੱਟ ਲੱਗਦੇ ਤੇ ਨਿਆਣੇ ਜਿਹੜੇ ਨਿੱਕੇ ਹੈਗੇ, ਕਈ ਬਿਮਾਰ ਢਿੱਲੇ ਮੱਠੇ ਆ, ਤੇ ਉਹਨਾਂ ਦੀ ਨੀਂਦ ਬਹੁਤ ਜ਼ਰੂਰੀ ਹੁੰਦੀ ਹੈ, ਤੇ ਇਸ ਕਰਕੇ ਗਰਮੀ ਤੁਹਾਨੂੰ ਪਤਾ ਟੈਂਪਰੇਚਰ 48 ਦੇ ਲਾਗੇ ਪਹੁੰਚਿਆ।
ਹੂੰ
ਸੋ ਉਹਨਾਂ ਵੱਲੋਂ ਵੀ ਇੱਕ ਤਰ੍ਹਾਂ ਦਾ ਰਿਜ਼ੈਂਟਮੈਂਟ, ਗੁੱਸਾ ਉਹ ਵੀ ਜ਼ਾਹਰ ਕੀਤਾ ਜਾ ਰਿਹਾ।
ਜੀ
ਹੁਣ ਤੁਸੀਂ ਆਪ ਹੀ ਦੱਸਤਾ, ਇੱਕ ਸੀਨੀਅਰ ਲੀਡਰ ਹੈਗੇ ਆ ਜਿਹੜਾ ਕਿ ਆਪਾਂ ਨੈਸ਼ਨਲ ਲੀਡਰ ਹੀ ਮੰਨ ਸਕਦੇ ਹਾਂ ਉਹਨਾਂ ਨੂੰ, ਕਿ ਸਿੱਖ ਕੌਮ ਤਾਂ ਸਾਰੀ ਜਾਣਦੀ ਹੈ ਉਹਨਾਂ ਨੂੰ, ਜਿਹੜੀ 40 ਸਾਲ ਤੋਂ ਥੱਲੇ ਵਾਲੀ ਸ਼ਾਇਦ ਕਿਤੇ ਘੱਟ ਜਾਣਦੇ ਹੋਣ, ਜਿਹੜੀ 40 ਤੋਂ ਉੱਤੇ ਸਾਰੇ ਆਲਮੋਸਟ ਬਲਵੰਤ ਸਿੰਘ ਰਾਮੂਵਾਲੀਆ ਨੂੰ ਜਾਣਦੇ ਹੈਗੇ ਆ, ਕਿਉਂਕਿ ਇਹ ਇੱਕ ਮੋਗੇ ਜ਼ਿਲ੍ਹੇ ਦੇ ਰਾਮੂਵਾਲ ਪਿੰਡ ਨਾਲ ਸੰਬੰਧਿਤ ਹੈਗੇ ਆ ਔਰ 1984 ਤੋਂ ਹੀ ਇਹ ਨਾਮੀ ਲੀਡਰ ਬਣ ਚੁੱਕੇ ਸੀਗੇ।
ਜੀ ਜੀ ਹੂੰ ਹੂੰ ਜੀ
ਜਦੋਂ ਆਪਰੇਸ਼ਨ ਬਲੂ ਸਾਕਾ ਨੀਲਾ ਤਾਰਾ ਹੈ, ਉਹ ਵੀ ਉਦੋਂ ਵੀ ਇਹ ਅੰਦਰ ਹੀ ਸੀਗੇ ਜਦੋਂ ਇਹ ਆਪਰੇਸ਼ਨ ਸ਼ੁਰੂ ਹੋਣਾ ਸੀਗਾ ਅੰਮ੍ਰਿਤਸਰ ਵਿਖੇ।
ਹੂੰ ਜੀ ਜੀ
ਸੋ ਇਸ ਕਰਕੇ ਇਹ ਇਹਨਾਂ ਦੀ ਆਪਣੀ ਇੱਕ ਬਹੁਤ ਵੱਡੀ ਪਾਰਟੀ, ਬੜੀ ਸਰਗਰਮ ਪਾਰਟੀ ਹੁੰਦੀ ਸੀ, ਲੋਕ ਭਲਾਈ ਪਾਰਟੀ।
ਹੂੰ
ਫਿਰ ਉਹਨਾਂ ਨੇ ਇਹਦੇ ਵਿੱਚ ਆਪਣੀ ਪਾਰਟੀ ਤੋੜ ਕੇ ਅਕਾਲੀ ਦਲ ਬਾਦਲ ਚ ਮਰਜ ਕਰ ਗਏ ਸੀਗੇ। ਬਾਅਦ ਚੋਂ ਇਹਦੇ ਵਿੱਚੋਂ ਗਲਤੀ ਹੋਈ ਔਰ ਇਹ ਜਿਹੜੇ ਹਰਕਿਸ਼ਨ ਸੁਰਜੀਤ, ਤੁਹਾਨੂੰ ਸ਼ਾਇਦ ਨਹੀਂ ਯਾਦ ਹੋਵੇਗਾ, ਇੱਕ ਬਹੁਤ ਵੱਡੇ ਕਮਿਊਨਿਸਟ ਲੀਡਰ ਹੁੰਦੇ ਸੀਗੇ, ਜਿਨ੍ਹਾਂ ਦਾ ਸਾਰੇ ਹਿੰਦੁਸਤਾਨ 'ਚ ਡੰਕਾ ਵੱਜਦਾ ਸੀ, ਕੋਈ ਗੱਲ ਉਹਨਾਂ ਦੀ ਮੋੜਦਾ ਨਹੀਂ ਸੀਗਾ।
ਹੂੰ
ਐਡੀ ਚੰਗੀ ਔਰ ਐਡੀ ਤਗੜੀ ਸ਼ਖਸੀਅਤ ਸੀ ਹਰਕਿਸ਼ਨ ਸਿੰਘ, ਦੁਆਬੇ ਨਾਲ ਸੰਬੰਧਿਤ ਸੀਗੇ ਤੇ ਉਹ ਉਹਨਾਂ ਦੇ ਪੁੱਤਰ ਬਣੇ ਹੋਏ ਸੀਗੇ, ਸੇਵਾ ਕਰਦੇ ਸੀ।
ਜੀ
ਤੇ ਇਹਨਾਂ ਨੂੰ ਕੇਂਦਰੀ ਵਜ਼ੀਰ ਵੀ ਬਣਾਇਆ ਗਿਆ। ਉਸ ਤੋਂ ਬਾਅਦ ਬੜੇ ਵੱਡੇ ਸਮਿਆਂ 'ਚ ਕੇਂਦਰੀ ਵਜ਼ੀਰ ਰਹੇ।
ਹੂੰ
ਕੇਂਦਰੀ ਵਜ਼ੀਰ ਰਹਿੰਦੇ ਹੋਏ ਪੰਜਾਬ ਦੇ ਸਿੱਖ ਨੌਜਵਾਨਾਂ ਜਾਂ ਪੰਜਾਬੀਆਂ ਨੂੰ particularly, I don't want to categorize only Sikh, ਕਿ ਉਹ ਪੰਜਾਬੀਆਂ ਨੂੰ ਇੱਥੇ ਵੱਡੀ ਗਿਣਤੀ 'ਚ ਪੰਜਾਬ ਤੋਂ ਉੱਥੇ ਲਿਜਾ ਕੇ ਪੁਲਿਸ 'ਚ ਭਰਤੀ ਕਰਾਈ।
ਜੀ। ਹੂੰ ਹੂੰ
ਹੁਣ ਉਹਨਾਂ ਦੀ ਪੋਜੀਸ਼ਨਾਂ ਜਿਹੜੀਆਂ ਹੈਗੀਆਂ 20 ਸਾਲ ਤੋਂ ਵੱਡੀਆਂ ਹੋ ਚੁੱਕੀ, ਜਿਹੜੇ ਮੁੰਡੇ ਇਹਨਾਂ ਨੇ ਦਿੱਲੀ ਪੁਲਿਸ ਭਰਤੀ ਕਰਾਏ ਸੀਗੇ, ਕਿਉਂਕਿ ਉਹਨਾਂ ਕੋਲ ਤਾਕਤ ਦਿੱਲੀ ਦੀ ਸੀਗੀ, ਇਸ ਕਰਕੇ ਦਿੱਲੀ ਉਹ ਕਰਾ ਸਕਦੇ ਸੀ।
ਜੀ। ਹੂੰ
ਫਿਰ ਉਸ ਤੋਂ ਬਾਅਦ ਇਹ ਯੂਪੀ 'ਚ ਵੀ ਵਜ਼ੀਰ ਬਣੇ। ਉਸ ਤੋਂ ਪਹਿਲਾਂ ਇਹ ਅਕਾਲੀ ਦਲ ਨਾਲ ਜੁੜ ਚੁੱਕੇ ਸੀ।
ਹੂੰ
ਇੱਕੋ ਦਮ ਰਾਤੋਂ ਰਾਤ ਜਦੋਂ ਸਵੇਰੇ ਪਤਾ ਲੱਗਾ ਕਿ ਇਹ ਤਾਂ ਅਕਾਲੀ ਦਲ ਬਾਦਲ ਨਾਲ ਚੱਲਦੇ ਆ, ਤੇ ਸਵੇਰੇ ਪਤਾ ਲੱਗਾ ਕਿ ਇਹ ਤਾਂ ਯੂਪੀ 'ਚ ਵਜ਼ੀਰ ਬਣ ਗਏ।
ਹੂੰ ਜੀ।
ਹੁਣ ਕਿਹੜੀ ਕਰਾਮਾਤ ਇਹਨਾਂ 'ਚ ਹੈਗੀ ਹੈ, ਇਹ ਤਾਂ ਰਿਸਰਚ ਦਾ ਮੈਟਰ ਹੈਗਾ। ਤਾਂ ਸੋ ਇਸ ਕਰਕੇ ਉਹਨਾਂ ਨੇ ਕੈਟੇਗੋਰੀਕਲੀ ਇਨ ਓਪਨ ਵੇ ਅਨਾਉਂਸ ਕਿ ਸਾਨੂੰ ਡਰ ਹੈ ਕਿ ਗੈਰ ਪੰਜਾਬੀ ਇੱਥੇ ਲੁਟੇਰਿਆਂ ਦੀ ਟੀਮ ਆ ਗਈ, ਜੋ ਇਹਨਾਂ ਵੱਲੋਂ ਕਿਹਾ ਗਿਆ ਕਿ ਇੱਥੇ ਬਗੈਰ ਪੰਜਾਬੀ ਬੰਦੇ ਹਰ ਮਿਨਿਸਟਰ ਨਾਲ ਅਟੈਚ ਕਰ ਦਿੱਤੇ ਗਏ, ਇਸ ਸਾਈਕੋਲੋਜੀਕਲ ਪ੍ਰੈਸ਼ਰ ਪਾਉਣ ਵਾਸਤੇ।
ਹੂੰ
ਉਹਨਾਂ ਦੇ ਪਿੱਛੇ ਕਾਰਨ ਕੀ ਹੈ ਤਾਂ ਇਨਵੈਸਟੀਗੇਸ਼ਨ ਨਾਲ ਦੱਸਣਗੀਆਂ ਕਿ ਗੈਰ ਪੰਜਾਬੀ ਇੱਥੇ ਅਨਆਥੋਰਾਈਜ਼, ਸਾਨੂੰ ਤਾਂ ਹਿਮਾਚਲ ਕੋਈ ਜ਼ਮੀਨ ਲੈਣ ਦਿੰਦਾ ਨਹੀਂ, ਨਾ ਤੁਹਾਨੂੰ ਲੈਣ ਦੇਣ।
ਹੂੰ ਜੀ।
ਸੋ ਇੱਥੇ ਆ ਵੀ ਗਏ ਤੇ ਵੱਡੇ ਆਨੰਦ ਮਾਣਦੇ ਪਏ, ਫੈਸਿਲਿਟੀਆਂ ਇੰਜੋਏ ਕਰ ਰਹੇ। ਇਹਨਾਂ ਵੱਲੋਂ ਐਲੀਗੇਸ਼ਨ ਹੋਰ ਵੀ ਸਿਆਸੀ, ਬਾਜਵਾ ਸਾਹਿਬ ਵੱਲੋਂ ਵੀ, ਕਾਂਗਰਸ ਵੱਲੋਂ ਵੀ ਐਲੀਗੇਸ਼ਨ ਟਾਈਮ ਟੂ ਟਾਈਮ ਲਾਈ ਜਾ ਰਹੇ ਹੈਗੇ।
ਹੂੰ
ਸੋ ਇਹਦੇ ਵਿੱਚ ਇਹ ਜਿਹੜੀ ਅਨਾਉਂਸਮੈਂਟ ਹੈਗੀ, ਬਲਵੰਤ ਸਿੰਘ ਰਾਮੂਵਾਲੀਆ ਸਾਹਿਬ ਉਹ ਆਪ ਵੀ ਲੁਧਿਆਣੇ ਨੂੰ ਬਿਲੋਂਗ, ਵੈਸੇ ਤਾਂ ਮੋਗੇ ਨੂੰ ਬਿਲੋਂਗ ਕਰਦੇ ਆ ਰਾਮੂਵਾਲ ਪਿੰਡ ਤੋਂ, ਲੇਕਿਨ ਲੁਧਿਆਣੇ ਵੀ ਇਹਨਾਂ ਦਾ ਘਰ ਹੈਗਾ ਇਸੇ ਹਲਕੇ ਦੇ ਵਿੱਚ ਰਾਜਗੁਰੂ ਨਗਰ ਵਿਖੇ।
ਜੀ। ਸੋ ਅਗਲੇ ਵਿਸ਼ੇ ਤੇ ਵਧਦੇ ਹਾਂ ਸਰ। ਪੰਜਾਬ ਸਰਕਾਰ ਨੇ HDFC bank ਦੇ ਜਿੰਨੇ ਸਰਕਾਰੀ ਲੈਣ ਦੇਣ ਉਹਨਾਂ ਨੂੰ ਰੋਕ ਦਿੱਤਾ ਗਿਆ, ਕੀ ਕਾਰਨ ਹੈ?
ਦੇਖੋ ਜੀ, HDFC bank ਇੱਕ ਤਾਂ ਹੈਗਾ ਪ੍ਰਾਈਵੇਟ, ਸਰਕਾਰੀ ਮਹਿਕਮੇ ਨੇ ਸੈਟਿੰਗ ਕਰਕੇ ਜਦੋਂ ਵੀ ਤੁਸੀਂ ਵੇਖਿਆ ਹੋਏਗਾ ਥੈਲਾ ਚੱਕੀ ਜਦੋਂ ਆਉਂਦੇ ਹੁੰਦੇ ਆ ਕਿ ਸਾਡੇ ਬੈਂਕ 'ਚ ਅਕਾਊਂਟ ਖੁਲਾ ਲਓ, ਆਹ ਕਰ ਲਓ, ਤੁਹਾਨੂੰ ਅਸੀਂ ਆਹ ਦਿਆਂਗੇ, ਬੈਨੀਫਿਟ ਦਿਆਂਗੇ, ਇੰਨਾ ਇੰਟਰਸਟ ਦਿਆਂਗੇ, ਕਈ ਤਰ੍ਹਾਂ ਦੀ ਲੂਰਮੈਂਟ ਦਿੰਦੇ ਹੈਗੇ ਆ ਲੋਕਾਂ ਨੂੰ ਕਿ ਕਦੀ ਟੈਲੀਫੋਨ ਕਾਲਿੰਗ ਆ ਜਾਂਦੀ ਆ।
ਹੂੰ ਹੂੰ ਹੂੰ
ਸੋ ਇਸ ਕਰਕੇ ਕਿਸੇ ਵੀ ਤਰੀਕੇ ਨਾਲ ਪ੍ਰਾਈਵੇਟ ਬੈਂਕ ਜਿਹੜਾ HDFC ਹੈ, ਬੜਾ ਨਾਮੀ ਬੈਂਕ ਆ, ਜਿਹੜੀ 1994 ਚ ਇੰਡੀਆ 'ਚ ਸ਼ੁਰੂ ਹੋਇਆ ਸੀਗਾ, ਤੇ ਇਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਨਾਲ ਇਹਨਾਂ ਦਾ ਲੈਣ ਦੇਣ ਸੀਗਾ। ਵੱਡਾ ਲੈਣ ਦੇਣ ਜਿਹੜਾ ਸੀਗਾ ਉਹ ਪੰਜਾਬ ਪੁਲਿਸ ਨਾਲ ਸੀਗਾ, ਤੇ ਪੰਜਾਬ ਪੁਲਿਸ ਦੀਆਂ ਜਿੰਨੀਆਂ ਵੀ ਪੈਨਸ਼ਨਾਂ, ਜਿੰਨੀਆਂ ਵੀ ਤਨਖਾਹਾਂ, ਜਿੰਨੇ ਵੀ ਕਈ ਕੰਮ ਹੁੰਦੇ ਸੀਗੇ, ਉਹ ਇਹਨਾਂ ਰਾਹੀਂ ਹੁੰਦੇ ਸੀਗੇ।
ਹੂੰ
ਇੱਕ ਅਰਬਾਂ ਰੁਪਈਆਂ ਦਾ ਲੈਣ ਦੇਣ ਹੁੰਦਾ ਸੀਗਾ।
ਹੂੰ ਜੀ ਜੀ।
ਔਰ ਜਦੋਂ ਇਹਨਾਂ ਨੇ ਕਿਸੇ ਤਰੀਕੇ ਨਾਲ ਜਦੋਂ ਵਿੱਤੀ ਸੰਕਟ ਆਪਣੇ ਪੰਜਾਬ ਤੇ ਆਇਆ, ਤੇ ਇਹਨਾਂ ਨੇ HDFC ਤੋਂ ਕੋਈ ਨਾ ਕੋਈ ਕਿਸੇ ਕਿਸਮ ਦੀ ਅੰਦਰੂਨੀ ਖਾਤੇ 'ਚ ਕਿਸੇ ਨਾ ਕਿਸੇ ਤਰ੍ਹਾਂ ਦੀ ਲੋਨ ਜਾਂ ਕਿਸੇ ਕਿਸਮ ਦਾ ਆਪਣਾ ਅਸਿਸਟੈਂਟ ਦੀ ਜੋ ਅੰਦਰੋਂ ਸੂਤਰਾਂ ਤੋਂ ਪਤਾ ਹੈ, ਤੇ ਇਹਨਾਂ ਨੇ ਕੋਈ ਬਹੁਤਾ ਹੁੰਗਾਰਾ ਭਰਿਆ ਨਹੀਂ।
ਹੂੰ ਜੀ
ਇਸ ਕਰਕੇ ਇਹ ਪੰਜਾਬ ਸਰਕਾਰ ਨੇ ਕਲੀਅਰ ਡਾਇਰੈਕਸ਼ਨ ਦਿੱਤੀ ਹੈ, ਜਿਹੜੇ ਵੀ ਸਰਕਾਰੀ EMPLOYEE ਨੇ ਕੋਈ ਵੀ FD ਰੱਖਣੀ ਹੈ HDFC 'ਚ ਨਾ ਰੱਖੇ, ਔਰ ਕੋਈ ਜੋ ਵੀ ਲੈਣ ਦੇਣਾ ਉਹ ਪੰਜਾਬ ਵਿੱਤ ਵਿਭਾਗ ਹੈ ਉਹਦੇ ਨਾਲ ਕਰੇ। ਸੋ ਇਸ ਕਰਕੇ ਇਹਨੂੰ ਡੀ ਪੈਨਲ ਕਰਤਾ, ਡੀ ਬਾਰ ਕਰਤਾ, ਪੰਜਾਬ ਸਰਕਾਰ ਨਾਲ ਇਹਦਾ ਹੁਣ ਕੋਈ ਲੈਣ ਦੇਣ ਨਹੀਂ ਹੋਏਗਾ।
ਜੀ ਜੀ।
ਸੋ ਦੂਜੀ ਇਹਨਾਂ ਨੇ ਨਾਲ ਇੱਕ ਹੋਰ ਕੰਮ ਕੀਤਾ ਪੰਜਾਬ ਸਰਕਾਰ ਨੇ, ਕੈਪ ਟੈਬ ਨਾਮ ਦੀ ਬਾਇਓਟੈਕ ਨਾਮ ਦੀ ਹਿਮਾਚਲ ਸੋਲਨ, ਵੈਸੇ ਤਾਂ ਇਹ ਬੜੀ ਬਦਨਾਮ ਹੋ ਚੁੱਕੀ ਹੈ ਜਿਹੜੀ ਬੱਦੀ ਦੀ ਬੈਲਟ, ਸੋਨਲ ਦੀ ਬੈਲਟ।
ਜੀ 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 ਜੀ
ਪਹਿਲਾਂ ਵੀ ਇਹਨਾਂ ਨੇ ਮਿਲਾਵਟੀ ਗੈਰ ਮਿਆਰੀ ਦਵਾਈਆਂ ਭੇਜੀਆਂ ਸੀਗੀਆਂ, ਐਕਸਪੋਰਟ ਕੀਤੀਆਂ ਸੀਗੀਆਂ, ਜਿਨ੍ਹਾਂ 'ਚ ਕਈ ਬੱਚੇ ਵਿਚਾਰੇ ਮਾਰੇ ਗਏ ਸੀਗੇ।
ਹੂੰ
ਗਰੀਬ ਮੁਲਕ ਸੀਗਾ ਉੱਥੇ, ਸਾਊਥ ਅਫਰੀਕਾ ਦੇ ਮੁਲਕ ਸੀਗਾ, ਉਹ ਵਿਚਾਰੇ ਆਪਣੀ ਕਾਰਵਾਈ ਨਹੀਂ ਕਰ ਪਾਏ।
ਹੂੰ
ਉਹਨਾਂ ਨੇ ਮੁੜ ਕੇ ਜੁਗਾੜ ਕਰਕੇ ਆਪਣੇ ਸੈਂਪਲ ਦੇ ਚੱਕਰ ਦੇ ਵਿੱਚ ਗ੍ਰਿਫਤਾਰੀਆਂ ਕਈਆਂ, ਗੱਲ ਠੰਡੀ ਪੈ ਪੂ ਗਈ, ਜੁਗਾੜ ਜੁਗੜ ਕਰ ਲਿਆ ਤੇ ਉਸ ਤੋਂ ਬਾਅਦ ਬਦਨਾਮ ਤਾਂ ਹੈਗੇ ਹੀ ਨੇ ਇਹ।
ਹੂੰ ਜੀ
ਇੱਥੋਂ ਦੀ ਬਣੀ ਹੋਈ ਦਵਾਈ ਖਾਣ ਤੋਂ ਪਹਿਲਾਂ ਹਰ ਬੰਦੇ ਨੂੰ ਸੋਚ ਲੈਣਾ ਚਾਹੀਦਾ ਇਹ, ਕਿਉਂਕਿ ਜਿਹੜੇ ਇਹ ਮਿਆਰ ਸਟੈਂਡਰਡਸ ਹੈਗੇ ਪੂਰੇ ਕਰਦੇ ਨਹੀਂ।
ਹੂੰ
ਕੈਪ ਟੈਬ ਦੀ ਕੰਪਨੀ ਹੈਗੀ, 11 ਆਈਟਮਾਂ ਸਾਨੂੰ ਇਹ ਭੇਜਦੀ, ਸਰਕਾਰ ਦੇ ਪੈਨਲ 'ਚ ਸੀਗੀ, ਲੱਖਾਂ ਰੁਪਏ ਨੇ ਜ਼ਮਾਨਤ ਦਿੱਤੀ ਹੋਈ ਸੀ ਕਿ ਜੇ ਸਾਡੇ ਵੱਲੋਂ ਕੋਈ ਨੁਕਸ ਹੋਏਗਾ ਤੁਸੀਂ ਜ਼ਮਾਨਤ ਸਾਡੀ ਜ਼ਬਤ ਕਰ ਲਓ।
ਹੂੰ
ਲੱਖਾਂ ਦੀ ਜ਼ਮਾਨਤ ਪੰਜਾਬ ਸਰਕਾਰ ਨੇ ਜ਼ਬਤ ਕਰ ਲਈ ਆ ਤੇ ਨਾਲ ਦੇ ਨਾਲ ਇਹਨੂੰ ਸਲਾਈਨ ਇਹਨਾਂ ਦਾ ਮੁੱਢਲਾ ਦੱਸਿਆ ਗਿਆ, ਸਲਾਈਨ ਤੇ ਆਈ ਜਿਹੜਾ ਗਲੂਕੋਜ਼ ਲਾਉਂਦੇ ਆ, ਉਹ ਮਿਲਾਵਟੀ ਪਾਈ ਗਈ ਆ, ਜਿਹੜੇ ਮਿਆਰ ਪੂਰੇ ਨਹੀਂ ਕਰਦੀ।
ਜੀ ਜੀ
ਸੋ ਇਸ ਕਰਕੇ ਇਹਨਾਂ ਦਾ ਜਿਹੜਾ ਪੂਰਾ ਇਹਨਾਂ ਦਾ ਬੰਦ ਕਰ ਦਿੱਤਾ ਗਿਆ ਪੰਜਾਬ ਦੇ ਹੈਲਥ ਡਿਪਾਰਟਮੈਂਟ ਵੱਲੋਂ।
ਹੂੰ
ਉਹ ਇਸ ਕਰਕੇ ਚੰਗੀ ਗੱਲ ਆ, ਜੇ ਇਹ ਜਿਹੇ ਹੋਰ ਪੰਜ ਚਾਰ ਕਾਂ ਟੰਗਣਗੇ ਮਾਰ ਕੇ ਤਾਂ ਚੰਗਾ ਹੋਊਗਾ।
ਹੂੰ ਜੀ। ਸੋ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਵੱਲੋਂ ਚੰਗੇ ਉਪਰਾਲੇ ਕੀਤੇ ਜਾਂਦੇ ਨੇ। ਸੋ ਸਮਾਂ ਜਿਹੜਾ ਅਸੀਂ ਵੇਸਟ ਨਹੀਂ ਕਰਦੇ, ਅਗਲੇ ਟੌਪਿਕ ਤੇ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਹੁਣ IIT। ਬਹੁਤ ਸਾਰੇ ਲੋਕਾਂ ਨੂੰ ਪਤਾ ਹੋਏਗਾ, Indian Institute of Technology Ropar. ਸੋ ਜਿੰਨੇ ਵੀ ਉੱਥੋਂ ਦੇ ਮਜ਼ਦੂਰ ਨੇ, ਸਰਕਾਰ ਦੇ ਅਧੀਨ ਰਜਿਸਟਰ ਨੇ, ਉਹਨਾਂ ਦੇ ਬੱਚਿਆਂ ਲਈ ਸਰਕਾਰ ਦੇ ਵੱਲੋਂ ਇੱਕ ਤਾਜ਼ਾ ਅਨਾਉਂਸਮੈਂਟ ਕੀਤੀ ਗਈ ਹੈ।
ਹਾਂਜੀ, ਇਹ IIT ਜਿਹੜਾ ਵਰਲਡ ਲੈਵਲ ਦਾ ਸੰਸਾਰ ਪੱਧਰੀ ਇਹ ਇੰਸਟੀਚਿਊਟ ਹੈਗਾ, ਬੜਾ ਇੱਕ ਇਲਾਕਾ ਉਹ ਚੰਗਾ ਮੰਨਿਆ ਜਾਂਦਾ ਜਿੱਥੇ ਇੰਡੀਅਨ ਇੰਸਟੀਚਿਊਟਸ ਲੈਵਲ ਦਾ ਜੀ IIT ਨਾਮੀ ਬੰਦੇ ਜਿਹੜੇ ਉੱਥੋਂ ਪੜ੍ਹੇ ਹੋਏ IIT ਤੇ, ਇਹ ਤਾਂ ਬਲ ਸਰਕਾਰ ਵੱਲੋਂ ਇਹ ਇੱਥੇ ਲਿਆਂਦਾ ਗਿਆ ਸੀਗਾ ਅੱਜ ਤੋਂ ਕੋਈ 15 ਸਾਲ ਪਹਿਲਾਂ, ਤੇ ਇਹ ਰੋਪੜ ਦੇ ਵਿੱਚ ਜਿਹਨੂੰ ਆਪਾਂ ਵੈਸੇ ਰੂਪਨਗਰ ਕਹਿੰਦੇ ਆ, ਤੇ ਉੱਥੇ ਲਿਆਂਦਾ ਗਿਆ ਸੀ, ਜਿੱਥੇ ਕੋਈ ਮਿਸਟਰ ਅਹੂਜਾ ਹੈ, ਇਹਦੇ ਡਾਇਰੈਕਟਰ ਹੈਗੇ।
ਹੂੰ ਹੂੰ
ਟਾਈਮ ਟੂ ਟਾਈਮ ਇਹ ਨਵੀਂ ਟੈਕਨੋਲੋਜੀ ਦਿੰਦੇ ਹੈਗੇ ਆ ਤੇ ਨਾਲ ਨਾਲ ਨਵੀਂ ਤਕਨੀਕਾਂ ਨੂੰ ਵਾਧਾ ਕਰਨ ਵਾਸਤੇ ਤੇ ਵਾਧਾ ਲਿਆਉਣ ਕਰਕੇ ਤਾਂ ਕਿ ਤਰੱਕੀ ਦੀ ਰਾਹ ਤੇ ਸੂਬਾ ਤੇ ਨਾਲ ਦੇ ਸੂਬੇ ਹੋ ਜਾਣ। ਸੋ ਇਹ ਹਾਲ ਵਿੱਚ ਇਹਨਾਂ ਨੇ ਕਿਸਾਨਾਂ ਵਾਸਤੇ ਵੀ ਟੈਕਨੋਲੋਜੀ ਲਿਆਂਦੀ ਸੀਗੀ ਕਿ ਬੜੀ ਜ਼ਬਰਦਸਤ ਟੈਕਨੋਲੋਜੀ ਸੀਗੀ ਉਹ ਖੇਤੀ ਨੂੰ ਲੈ ਕੇ, ਕਿਉਂਕਿ ਇਹਨੇ ਤਹੱਈਆ ਕੀਤਾ ਸੀਗਾ ਖੇਤੀ ਨੂੰ ਹੋਰ ਜ਼ਿਆਦਾ ਮਾਡਰਨਾਈਜ਼ ਕਰਕੇ ਨਵੀਂ ਤੋਂ ਨਵੀਂ ਤਕਨੀਕ।
ਜੀ ਜੀ ਖੇਤੀ ਨੂੰ ਲੈ ਕੇ।
ਰੀਸੈਂਟਲੀ ਇਹਨਾਂ ਨੇ ਇੱਕ ਟੈਕਨੋਲੋਜੀ ਦਿੱਤੀ ਵੀ ਹੈ ਜਿੱਥੇ ਸਿੱਧਾ ਫਾਇਦਾ 50,000 ਕਿਸਾਨ ਨੂੰ ਮਿਲਣਾ ਤੈਅ ਆ।
ਹੂੰ
ਉਹ ਬਹੁਤਾ ਲੰਬੀ ਚੌੜੀ ਉਹ ਨਹੀਂ ਹੈਗੀ, ਜੋ ਮਹਿੰਗਾ ਵੀ ਨਹੀਂ ਹੁੰਦਾ। ਹੋਰ ਵੱਡੀ ਅਨਾਉਂਸਮੈਂਟ ਕਰਦੇ ਆ ਇਹਨਾਂ ਨੇ, ਇੱਕ ਰਿਸਪੌਂਸਿਬਿਲਟੀ ਦਿਖਾਈ ਆ ਮਜ਼ਦੂਰਾਂ ਦੇ ਨਿਆਣਿਆਂ ਵਾਸਤੇ।
ਹੂੰ
ਜਿਹੜਾ ਰਜਿਸਟਰਡ ਮਜ਼ਦੂਰ ਹੈਗਾ, ਕਿਉਂਕਿ ਜਿਹੜਾ ਵੀ ਮਜ਼ਦੂਰ ਰਜਿਸਟਰਡ ਹੈਗਾ ਤੇ ਉਹਨੂੰ ਪੈਨਸ਼ਨਾਂ ਵੀ ਸਰਕਾਰ ਦਿੰਦੀ ਆ, ਮੈਡੀਕਲ ਵੀ ਦਿੰਦੀ ਹੈ ਤੇ ਨਾਲ ਹੋਰ ਵੀ ਕੁਝ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ।
ਬਿਲਕੁਲ।
ਤੇ ਉਹਨਾਂ ਵਾਸਤੇ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਕਿ ਇਹ ਮਜ਼ਦੂਰਾਂ ਦੇ ਬੱਚੇ ਇੱਥੇ ਆਉਣ। AI ਮਤਲਬ artificial intelligence, content writing, web designing ਤੇ ਹੋਰ ਕੋਰਸ ਹੈ ਸ਼ੋਰਟ ਟਰਮ, ਥੋੜੇ ਸਮਾਂ ਦੇ ਕੁਝ ਮਹੀਨਿਆਂ ਦੇ ਕੋਰਸ ਫ੍ਰੀ।
ਹੂੰ
ਔਰ ਜੇ ਮੈਂ ਤਾਂ ਖੈਰ, ਜੇ ਕਿਤੇ ਅਸੀਂ ਵੀ ਛੋਟੇ ਹੁੰਦੇ ਤਾਂ ਸ਼ਾਇਦ ਅਸੀਂ ਵੀ ਜ਼ਰੂਰ ਜਾਂਦੇ, ਲੇਕਿਨ ਇਹ ਫੈਸਿਲਿਟੀ ਅੱਜ ਦੇ ਟਾਈਮ ਤੁਸੀਂ ਪ੍ਰਾਈਵੇਟ ਇੰਸਟੀਚਿਊਟ ਲੈਣ ਚੱਲ ਜਾਓ ਤੇ ਉਹ ਉੱਥੇ ਲੱਖਾਂ 'ਤੇ ਖਰਚਾ ਜਾਂਦਾ ਹੈਗਾ। ਈਵਨ ਅੱਜ ਮੈਂ ਉਹ ਦੇਖ ਰਿਹਾ ਸੀਗਾ, ਕਿਸੇ ਨੇ ਅਨਾਉਂਸਮੈਂਟ ਕੀਤੀ ਇੱਥੇ ਹੰਬਰ ਰੋਡ 'ਚ ਕੋਈ ਲੜਕੀ ਐਂਕਰ ਹੈਗੀ ਆ, ਸ਼ਾਇਦ ਤੁਹਾਡੇ ਤੋਂ ਜੂਨੀਅਰ ਹੀ ਹੋਵੇ, ਉਹ ਕਹਿੰਦੀ ਆ ਬੈਚ ਲਾ ਰਹੀ ਆ ਮੈਂ ਇੱਥੇ ਲੁਧਿਆਣੇ 'ਚ ਕੌਨਫੀਡੈਂਸ ਬਿਲਡ ਅਪ ਕਰਨ ਲਈ, ਤੇ ਫਟਾਫਟ ਮੇਰੇ ਕੋਲ ਲੜਕੀਆਂ ਆਉਣ ਤੇ ਮੈਂ ਤੁਹਾਨੂੰ ਐਂਕਰਿੰਗ ਕਰਨੀ ਸਿਖਾਵਾਂ। ਤੇ ਉਹਦੇ 'ਚ ਵੀ ਉਹਦੇ ਮੇਰੇ ਖਿਆਲ ਨਾਲ ਲੱਖਾਂ ਰੁਪਏ ਬਣਾ ਜਾਏਗੀ ਕੁੜੀ। ਚਲੋ, ਅਸੀਂ ਕੋਈ ਈਰਖਾ ਨਹੀਂ ਕਰਦੇ ਬੱਚਿਆਂ ਦੇ ਨਾਲ। ਤੇ ਇਸ ਤਰ੍ਹਾਂ ਹੀ ਇਹੋ ਜਿਹੇ ਜਿਹੜੇ ਕੋਰਸਿਸ ਹੈਗੇ, ਜੇ ਬੱਚੇ ਕਰਦੇ ਆ ਤਾਂ ਉਹਨਾਂ ਦਾ ਸਕਿੱਲ ਵਧੇਗਾ ਔਰ ਇਹੋ ਜਿਹੇ ਉਪਰਾਲੇ ਪ੍ਰੋਐਕਟਿਵ ਤਰੀਕੇ ਨਾਲ ਹੋਰ ਹੋਣੇ ਚਾਹੀਦੇ ਆ ਤੇ ਮੇਰੇ ਹਿਸਾਬ ਨਾਲ ਇਹ ਚੰਗੀ ਇੱਕ ਇਹਦੀ ਸ਼ਲਾਘਾ ਕਰਨੀ ਬਣਦੀ ਹੈ।
ਜੀ, ਸੋ ਅਗਲੇ ਵਿਸ਼ੇ ਵੱਲ ਵਧਦੇ ਹਾਂ ਸਰ। ਹੁਸੈਨੀਵਾਲਾ ਬਾਰਡਰ 2021 ਦੇ ਵਿੱਚ ਕਹਿੰਦੇ ਟੂਰਿਜ਼ਮ ਨੂੰ ਅੱਗੇ ਵਧਾਉਣ ਦੇ ਲਈ ਕਰੋੜਾਂ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ ਕਾਂਗਰਸ ਦੀ ਸਰਕਾਰ ਵੇਲੇ। ਸੋ ਕੀ ਕਾਰਨ ਸੀ, ਕਿਹੜੇ ਕਾਰਨਾਂ ਕਰਕੇ ਅਸਫਲ ਰਿਹਾ, ਹੁਣ ਕੀ ਅਪਡੇਟ ਹੈ, ਕੀ ਲੱਗਦਾ ਇੱਕ ਵਾਰ ਫਿਰ ਤੋਂ ਸ਼ੁਰੂਆਤ ਹੋਏਗੀ?
ਤੁਸੀਂ ਟੂਰਿਜ਼ਮ ਰਿਲੇਟਡ ਬਹੁਤ ਵਧੀਆ ਕੁਐਸਚਨ ਰੇਜ਼ ਕਰਤਾ ਹੈਗਾ ਔਰ that will appeal to the lot of people. ਲੋਕਾਂ ਨੂੰ ਇਹਦੇ ਬਾਰੇ ਹੋਰ ਇਨਕੁਇਜ਼ਿਟਿਵਨੈਸ ਹੋਏਗੀ, ਉਤਸੁਕਤਾ ਹੋਏਗੀ ਕਿ ਜਿਹੜਾ ਵੀ ਪੰਜਾਬੀ ਜਾਂ ਹੋਰ ਵੀ ਨੋਨ ਪੰਜਾਬੀ, ਕਿਉਂਕਿ ਪੰਜਾਬੀ ਬਹੁਤ ਫੈਲਿਆ ਹੋਇਆ ਹੈਗਾ। ਇਹ ਹੁਸੈਨੀਵਾਲਾ ਬਾਰਡਰ ਇਹ ਬਹੁਤ ਮਸ਼ਹੂਰ ਜਗ੍ਹਾ ਹੈਗੀ ਆ ਪੰਜਾਬ, ਹਿੰਦੁਸਤਾਨ ਵਾਸਤੇ, ਕਿਉਂਕਿ ਇੱਥੇ ਸ਼ਹੀਦਾਂ ਦੀਆਂ ਉਹ ਵੀ ਬੜੇ ਸਮਾਰਕ ਵੀ ਬਣੇ ਹੋਏ ਆ। ਭਗਤ ਸਿੰਘ, ਸੁਖਦੇਵ, ਰਾਜਗੁਰੂ, ਇਹਨਾਂ ਦੇ ਜਿਹੜੇ ਅੰਤਿਮ ਸੰਸਕਾਰ ਸੀ ਉਹ ਵੀ ਇੱਥੇ ਹੀ ਹੋਏ ਸੀਗੇ। ਸੋ ਇਸ ਕਰਕੇ ਇਹਨਾਂ ਨੇ ਇੱਕ 41 ਮਿੰਟ ਦਾ ਸ਼ੋਅ ਕਿਹਾ ਸੀਗਾ, ਜਿਵੇਂ ਅਟਾਰੀ ਬਾਰਡਰ 'ਚ ਰਿਟਰੀਟ ਸੈਰਾਮਨੀ ਵਾਹਗੇ ਤੇ ਹੁੰਦੀ ਆ, ਇੱਦਾਂ ਇਹਨਾਂ ਨੇ ਇੱਕ ਪ੍ਰਾਈਵੇਟ ਕੰਪਨੀ ਨਾਲ ਮਿਲ ਕੇ ਉਹਨਾਂ ਨਾਲ ਆਊਟਸੋਰਸਿੰਗ ਕੀਤੀ ਸੀ ਕਿ ਬਹੁਤ ਵਧੀਆ ਸ਼ੋਅ ਡੇਲੀ ਚੱਲੇਗਾ ਤਾਂ ਕਿ ਜਿਹੜੇ ਅਲੱਗ ਮੁਲਕ ਦੇ ਅਲੱਗ-ਅਲੱਗ ਖਿੱਤਿਆਂ 'ਚੋਂ ਅਲੱਗ-ਅਲੱਗ ਲੋਕ ਇਸ ਜਗ੍ਹਾ ਦੇ ਬਾਰੇ ਇੰਪੋਰਟੈਂਸ ਤੇ ਅਲੱਗ-ਅਲੱਗ ਜਿਹੜੀ ਇਹਨਾਂ ਨੇ ਬਹਾਦਰੀ ਦੇ ਕੰਮ ਕੀਤੇ ਸੀਗੇ ਔਰ ਇਹਦੀ ਇੰਪੋਰਟੈਂਸ ਜਿਹੜੀ ਹੈ ਬਾਰਡਰ ਦੀ, ਉਹਦੇ ਬਾਰੇ ਲੋਕਾਂ ਨੂੰ ਜਾਣੂ ਕਰਾਉਣਗੇ। ਲੇਕਿਨ ਉਹ ਜਿਹੜੀ ਪ੍ਰਾਈਵੇਟ ਕੰਪਨੀ ਸੀਗੀ, ਉਹ ਕਿਸੇ ਨਾ ਕਿਸੇ ਤਰੀਕੇ ਤੇ 2 ਸਾਲ ਬਾਅਦ ਉੱਥੋਂ ਭੱਜ ਗਈ। ਉਹਨੇ ਇਹ ਕਾਰਨ ਦਿੱਤਾ ਵੀ ਕਿ ਇੱਥੇ ਦਰਿਆ ਆਪਣਾ ਹੜ੍ਹ ਆ ਗਏ ਸੀਗੇ। ਉਹ ਹੜ੍ਹਾਂ ਕਰਕੇ ਸਾਡੇ ਜਿਹੜਾ ਇਕਵਿਪਮੈਂਟ ਆ, ਜਿਹੜਾ ਸਾਡੇ ਸਾਜੋ ਸਮਾਨ ਹੈਗੇ ਆ, ਉਹ ਡੈਮੇਜ ਹੋ ਗਏ ਆ। ਇਹ ਉਹ ਇੰਸ਼ੋਰੈਂਸ ਕਵਰ ਨਹੀਂ ਸੀ। ਜਿਵੇਂ ਪ੍ਰਾਈਵੇਟ ਸੈਕਟਰ ਤੁਹਾਨੂੰ ਪਤਾ ਡਰਾਮੇਬਾਜ਼ੀ ਕਰਦੇ ਹੁੰਦੇ ਆ, ਇਹਨਾਂ ਨੇ ਤੇ ਆਪਣੀ ਲਾਗ ਲੈ ਕੇ ਭੱਜ ਜਾਂਦੇ ਹੁੰਦੇ ਆ ਇਹ।
ਜੀ ਜੀ ਜੀ।
ਸੋ ਆਪਣੀ ਉਹ ਚਲੇ ਚੁਲੇ ਗਏ, ਮੁੜ ਕੇ ਲੋਕਾਂ ਦੇ ਧਿਆਨ ਚ ਆਇਆ ਜਾਂ ਇੰਟਰਨੈਸ਼ਨਲ ਮੀਡੀਆ ਨੇ ਵੀ ਗੱਲ ਚੱਕੀ ਹੋਣੀ ਆ। ਫਿਲਹਾਲ ਤਾਂ ਜਿੰਨੇ ਕੁ ਲੈਵਲ ਤੇ ਸਾਨੂੰ ਤੁਸੀਂ ਮੈਨੂੰ ਯਾਦ ਕਰਾਇਆ ਇਸ ਟੌਪਿਕ ਦੇ ਬਾਰੇ, I appreciate you for that. ਔਰ ਇਹਨੂੰ ਕਰਨ ਤੋਂ ਬਾਅਦ ਹੁਣ ਡੀਸੀ ਉਹਦੇ ਚ ਆ ਗਈ ਹੈਗੀ, ਲੇਡੀ ਆਫੀਸਰ ਹੈਗੀ, ਉਹ ਕਹਿੰਦੇ we will restart it soon, ਇਹਨੂੰ ਜਲਦੀ ਅਸੀਂ ਮੁੜ ਸ਼ੁਰੂ ਕਰਾਵਾਂਗੇ ਤਾਂ ਕਿ ਜਿਹੜਾ ਪੰਜਾਬ ਦਾ ਟੂਰਿਜ਼ਮ ਆ ਪ੍ਰਮੋਟ ਹੋਵੇ। ਸੋ ਇਸ ਕਰਕੇ ਜਿਹੜਾ ਇਹ ਸ਼ੋਅ ਆ, ਉਮੀਦ ਕਰਦੇ ਆ ਲੇਡੀਜ਼ ਇੰਟੈਲੀਜੈਂਟ ਹੈਗੀ ਆ ਡੀਸੀ ਉੱਥੋਂ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ, ਕਿਉਂਕਿ ਇਹ ਫਿਰੋਜ਼ਪੁਰ ਜ਼ਿਲ੍ਹੇ ਚ ਹੁਸੈਨੀਵਾਲਾ ਬਾਰਡਰ ਆ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਆਪਣੀ ਕੋਈ ਵੀ ਰਾਏ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ ਦੇ ਵਿੱਚ ਤੁਸੀਂ ਮੈਸੇਜ ਕਰ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।